ਸੋ welcome guys, ਅੱਜ ਦੀ ਨਵੀਂ ਵੀਡੀਓ ਤੇ ਨਵੇਂ ਬਲੌਗ ਤੁਹਾਡਾ ਸਵਾਗਤ ਹੈ। ਅੱਜ ਹੈਗਾ ਵਾ ਆਪਣੀ ਭੈਣ ਦਾ ਬਰਥਡੇ ਤੇ ਭੈਣ ਨੂੰ ਆਪਾਂ ਕਹਿੰਦੇ ਆ ਹੈਪੀ ਬਰਥਡੇ ਭੈਣੇ, ਕਿਉਂਕਿ ਉਹ ਫੋਰਨ ਦੇ ਵਿੱਚ ਗਏ ਹੋਏ ਨੇ। ਇਹੀ ਕਰਦੇ ਆ ਦੁਆ ਕਿ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਹਮੇਸ਼ਾ ਖੁਸ਼ੀਆਂ ਬਖਸ਼ੇ, ਜਿਸ ਵੀ ਫੀਲਡ ਦੇ ਵਿੱਚ ਕੰਮ ਕਰ ਰਹੇ ਨੇ ਉਹਨਾਂ ਨੂੰ ਤਰੱਕੀਆਂ ਬਖਸ਼ੇ। ਸੋ ਅੱਜ ਕੁਦਰਤੀ ਆਪਾਂ ਸੰਧਾਰਾ ਵੀ ਭੈਣ ਉਹਨਾਂ ਦੇ ਘਰੇ ਲੈ ਕੇ ਜਾਣਾ ਵਾ ਤੇ ਨਾਲ ਹੀ ਆਪਾਂ ਕੇਕ ਕੱਟਣਾ ਵਾ। ਲਾਈਵ ਦੇ ਵਿੱਚ ਆਪਾਂ ਭੈਣ ਉਹਨਾਂ ਨਾਲ ਗੱਲ ਕਰਾਂਗੇ। ਸਾਰੀ ਫੈਮਿਲੀ ਚੱਲੀ ਆ ਆਪਣੀ ਭੈਣ ਉਹਨਾਂ ਦੇ ਘਰੇ ਸੰਧਾਰਾ ਲੈ ਕੇ ਤੇ ਅੱਜ ਦਾ ਬਲੌਗ ਕਾਫੀ ਖੂਬਸੂਰਤ ਹੋਣ ਵਾਲਾ ਵਾ, ਜੁੜੇ ਰਹੋ ਅੱਜ ਦੀ ਵੀਡੀਓ ਦੇ ਨਾਲ। ਕੇਕ ਲੈਣ ਵਾਸਤੇ ਆਪਾਂ ਬਾਵਾ ਆਈਸਕ੍ਰੀਮ ਦੇ ਪਹੁੰਚੇ ਹੋਏ ਹਾਂ। ਤੇ ਖੜੀ ਆ ਆਪਣੀ ਸਕੂਟਰੀ ਤੇ ਕੇਕ ਲੈ ਲਿਆ ਆਪਾਂ, ਹੁਣ ਰੱਖਦੇ ਹਾਂ ਸਕੂਟਰੀ ਤੇ ਤੇ ਚੱਲਦੇ ਹਾਂ। Finally guys so finally guys cake ਲੈ ਕੇ ਆਪਾਂ ਸ਼ਾਪ ਤੇ ਆ ਚੁੱਕੇ ਹਾਂ ਤੇ ਭਾਈ ਸਾਹਿਬ ਵੀ ਆਪਣੇ ਕੋਲ ਆ ਰਹੇ ਨੇ। ਇਸ ਤੋਂ ਬਾਅਦ ਆਪਾਂ ਭੈਣ ਦੇ ਸਹੁਰਿਆਂ ਦੇ ਘਰੇ ਜਾਣਾ ਵਾ। ਸੋ ਗਾਇਜ਼ ਆਪਣੀ ਗੱਡੀ ਆ ਚੁੱਕੀ ਆ ਤੇ ਜਿਹਦੇ ਵਿੱਚ ਆਪਾਂ ਜਾਣਾ ਵਾ ਘਰੇ ਉਹਨਾਂ ਦੇ ਉਹਨਾਂ ਦੇ ਇਹ ਲੱਗ ਗਈ। ਮੈਂਬਰ ਆਪਣੇ ਸਾਰੇ ਗੱਡੀ ਦੇ ਵਿੱਚ ਹਾਜ਼ਰ। ਚੱਲਦੇ ਆ ਗੱਡੀ ਦੇ ਵਿੱਚ ਚੱਲਦੇ ਆ। ਲੋ ਜੀ, ਸਾਰੀ ਫੈਮਿਲੀ ਆਪਣੀ ਚੱਲੀ ਆ ਸੰਧਾਰਾ ਦੇਣ ਵਾਸਤੇ, ਇਕੱਠੇ ਹੋ ਗਏ ਭੈਣ ਨੂੰ। ਆ ਮਿਹਰ ਲਈ ਦੇ
ਤੇ ਨਾਲੇ ਭੈਣ ਦਾ ਬਰਥਡੇ ਵੀ ਕਿਸੇ ਪਾਕਿਸਤਾਨ।
ਹਾਂ ਬਰਥਡੇ ਵੀ ਅੱਜ ਲਿਆਂਦਾ ਕੇਕ ਆਪਾਂ। ਸੋ ਇਸ਼ਪ੍ਰੀਤ ਵੀ ਨਾਲ ਆਇਆ ਅੱਜ ਆਪਣੇ, ਪਹਿਲੀ ਵਾਰ ਆ ਵੀ ਇਸ਼ਪ੍ਰੀਤ ਨਾਲ ਆਇਆ। ਇਸ਼ਪ੍ਰੀਤ ਨੂੰ ਤਾਂ ਇਸ਼ਪ੍ਰੀਤ ਨੂੰ ਤਾਂ ਆਈਫੋਨ ਖਿੱਚ ਕੇ ਲੈ ਕੇ ਆਇਆ, ਹੋਰ ਨਹੀਂ ਇਦਾਂ ਨਹੀਂ ਆਉਂਦਾ ਸੀ, ਇਹ
ਕਲੈਪਿੰਗ ਹੋ ਜੇ।
ਮੈਂ ਤਾਂ ਆਈ ਨਹੀਂ ਰਿਹਾ ਸੀਗਾ, ਪੁੱਛ ਜਿੱਥੇ ਮਰਜ਼ੀ ਧੱਕੇ ਨਾਲ ਲੈ ਕੇ।
ਆ ਨਹੀਂ ਰਿਹਾ ਸੀ। ਇਹ ਆਪਾਂ
ਪ੍ਰਿੰਸੀਪਲ ਨੂੰ ਪਾਣੀ ਦਿਆ ਕਰਨਾ। ਮੈਂ ਤਾਂ ਜਾਣ ਕੇ ਸਕੂਲ। ਮੇਰਾ ਤਾਂ ਪਲੇ ਵੀ ਸੀ ਉਹ ਵਾਲੀ ਮੈਡਮ।
ਕਿਹੜਾ ਘਰ ਆ?
ਫਾਈਨਲੀ ਗਾਇਜ਼ ਪਹੁੰਚ ਚੁੱਕੇ ਆ ਆਪਾਂ ਘਰੇ। ਇਸ਼ਪ੍ਰੀਤ ਕਹਿੰਦਾ ਵੀ ਮੈਂ ਵੀ ਜਾਣਾ ਅੱਜ ਨਾਲ ਸਪੈਸ਼ਲ। ਚਲੋ ਲਓ ਜੀ,
ਭੈਣ ਤੇਰੇ ਨੂੰ ਆ ਕੇ ਢਿੰਗ ਢਿੰਗ ਲੈ।
ਚਲੋ ਵੀ ਚੱਲਦੇ ਆ ਅੰਦਰ। ਛੋਟੀ ਜੀ ਕੈਟੀ ਪਈ ਹੈ ਬੈਠੀ ਤੇ ਉਹਨੂੰ ਨਾਲ ਲੈ ਚੱਲਦੇ ਆਪਾਂ। ਉਹ ਪਹੁੰਚ ਗਏ।
ਸੁੱਤਣਾ ਸੀ।
ਹੋਰ ਠੀਕ ਹੋ ਭਾਈ ਸਾਹਿਬ?
ਦੇਖਣ ਡਿਆ ਸੀ, ਠੀਕ ਡਿਆ ਸੀ।
ਹਾਂ
ਸਤਿ ਸ਼੍ਰੀ ਅਕਾਲ।
ਸੱਚ।
ਸ਼ੁਕਰਾਂ ਬੱਚਿਆਂ ਦਾ।
ਅੱਛਾ, ਫਿਰ ਉਹ ਅਸੀਂ ਫਿਰ ਭੈਣ ਨੂੰ ਸੌਂ ਨਾ ਜਾਣ ਹੁਣ, ਕਿਉਂਕਿ ਤੁਹਾਨੂੰ ਜ਼ਿਆਦਾ ਪਤਾ ਨਾ ਵੀ ਕਿੰਨੇ ਵਜੇ ਕਿੰਨੇ ਵਜੇ
ਸਾਢੇ ਤਿੰਨ ਚਾਰ ਵਜੇ ਨਹੀਂ ਨਹੀਂ,
ਉੱਥੇ ਤਾਂ ਹੁਣ ਵੱਜ ਗਏ ਨੇ ਦਸ ਦਸ
ਸਾਢੇ ਨੌ ਦਸ ਵਜੇ ਨਾ,
ਉੱਥੇ।
ਸਾਢੇ
ਨੌ ਦਸ ਵਜੇ ਨੇ ਅੱਜ
ਆਪਾਂ ਫਿਰ
ਤਿੰਨ ਵੱਜ, ਸਾਢੇ ਛੇ ਘੰਟੇ ਦਾ ਫਰਕ।
ਤੇ ਪੀਂਦੇ ਖਾਂਦੇ ਪੀਂਦੇ ਖਾਂਦੇ।
ਕਰ ਲਈਏ ਕਾਲ, ਆਪਾਂ ਪਹਿਲਾਂ ਨਿਬੇੜ ਦਈਏ, ਹੈ ਨਾ? ਕਰ ਲਈਏ ਕਾਲ।
ਹਾਂ, ਪਹਿਲਾਂ ਇਹ ਨਿਬੇੜਦੇ ਆ।
ਹੂੰ, ਫਿਰ ਲੇਟ ਹੋ ਜਾਣਾ। ਸੋ ਫਾਈਨਲੀ ਗਾਈਜ਼, ਹੁਣ ਆਪਾਂ ਕੇਕ ਕੱਟਣ ਦੀ ਤਿਆਰੀ ਕਰ ਰਹੇ ਹਾਂ ਤੇ ਪਹੁੰਚ ਗਏ ਆਪਾਂ ਭਾਈ ਸੁਮਨ ਦੇ ਘਰੇ ਕੇਕ ਕੱਟਣ ਦੀ ਤਿਆਰੀ।
ਅੱਜ ਕੋਈ ਆਇਆ ਨਹੀਂ, ਆਉਣਾ ਸਭ ਸ਼ਨੀਵਾਰ।
ਅਲੀਨਾ, ਇੱਧਰ ਨਾਲ ਨੂੰ ਹੋ ਜਾ ਤੂੰ ਵੀ ਪੁੱਤ, ਨਾਲ ਨੂੰ ਹੋ ਜਾ।
ਹੈਲੋ ਰਾਜ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਦੁਬਾਰਾ ਦੁਬਾਰਾ।
ਹਾਂਜੀ, ਬਸ ਠੀਕ ਠਾਕ ਜੀ, ਵਧੀਆ।
ਅੱਜ ਟਾਈਮ ਨਾਲ ਪੈ ਗਏ ਆ।
ਕੋਈ ਨਹੀਂ, ਕਰੋ ਰੈਸਟ ਤੁਸੀਂ ਤੇ ਭੈਣ ਨਾਲ ਕਰਾ ਦਿਓ। ਆ ਜਾਓ ਭੈਣੇ, ਕੱਟੀਏ। ਇਹ ਫਰੰਟ ਵਾਲਾ ਕੈਮਰਾ ਲਾ ਇੱਧਰ ਨੂੰ ਘੁਮਾ ਲਓ।
ਆ, ਇੱਧਰ ਨੂੰ ਘੁਮਾ ਦਿਓ। ਇਹ ਪਹਿਲਾਂ ਕੇਕ ਤੇ ਇੱਧਰ ਆ ਹਨਾ।
ਆ ਇੱਥੋਂ ਚੱਕ, ਇੱਥੋਂ ਹੀ ਕੱਟ ਦੇ।
ਆ ਇੱਥੇ ਫਿਰ ਇੱਥੇ ਕੱਟ ਲਓ, ਇੱਥੋਂ ਕੱਟਦੇ ਭੈਣੇ।
ਪਿੱਛੇ ਕਰੋ ਥੋੜਾ ਜਿਹਾ, ਦੇਖਣਾ ਦਵਾ ਭਾਈ ਸਾਹਿਬ, ਪਿੱਛੇ ਕਰੋ ਥੋੜਾ।
ਹਾਂਜੀ,
ਕੈਮਰਾ ਦੂਜਾ, ਕੈਮਰਾ ਦੂਜਾ ਘੁਮਾ ਦਿਓ।
ਉਹ ਦੂਜਾ ਕੈਮਰਾ ਲਾ ਲਓ,
ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਭੈਣੇ। ਕਰ ਦਿਓ।
ਸਿੱਧਾ ਲਾ ਲਓ,
ਚਲੋ, ਆਓ ਕਿੱਥੇ ਗਈ ਉਹ ਚਮਚਾ ਜਿਹਾ?
ਸਿੱਧਾ।
ਭੈਣ ਨੂੰ ਵੀਡੀਓ ਕਾਲ ਲਾਈ ਹੋਈ ਆਪਾਂ ਤੇ ਹੁਣ ਆਪਾਂ ਕਰ ਰਹੇ ਹਾਂ, ਕੇਕ ਕੱਟ ਰਹੇ ਹਾਂ।
ਸਾਰੇ ਆ ਰਹੇ ਆ ਪੀਸ ਪੀਸ, ਸਾਰੇ ਆ ਰਹੇ। Happy birthday to happy birthday. ਚਲੋ ਚਲੋ, ਆ ਜਾਓ ਬੱਚੇ, ਆ ਜਾਓ, ਆ ਜਾਓ ਯਾਰ।
ਆ ਜਾਓ ਗੁਰੂ ਤਰਨਾ।
ਸੋ ਭੈਣ ਇੱਧਰ ਦੇਖ ਰਹੇ ਨੇ ਲਾਈਵ ਦੇ ਵਿੱਚ, ਸਿੱਧਾ ਕੈਮਰਾ ਕਰ ਰਹੇ।
ਕੀ ਹਾਲ ਹੈ ਦੀਦੀ?
ਮੈਂ ਤੁਹਾਨੂੰ ਦੱਸ ਦੂੰਗਾ, ਮੈਂ ਜਾ ਕੇ
ਨਹੀਂ ਫਿਰ ਦਸ ਵਜੇ। ਹਾਂ ਜੀ, ਦਸ ਵਜੇ।
ਦੇ ਪੰਜਾਬ ਦੇ ਉੱਤੇ
ਅੱਛਾ,
ਉਦਾਂ ਨੌ ਦਸ ਵਜੇ ਪੈ ਜਾਂਦੇ। ਮੈਂ ਦੱਸਦਾ ਜਦੋਂ ਫੋਨ ਆਇਆ ਸੀਗਾ ਤੇ ਮੈਂ ਕਿਹਾ ਚੱਲ ਦੁਬਾਰੇ ਫੋਨ ਆਊਗਾ ਉਦੋਂ ਫਿਰ ਦੱਸ ਦਾਂਗੇ, ਮਾੜਾ ਜਿਹਾ ਕਹਿ ਦਾਂਗੇ, ਇੰਡੀਆ ਦੇ ਦਾਂਗੇ ਵੀ ਸੌ ਜਾਣਾ ਟਾਈਮ ਨਾਲ।
ਹਾਂ,
ਹਾਂ,
ਉਹ ਭਾਈ ਮਾਰੇ।
ਤੇ ਬਣੇ ਚੈੱਕ ਤੋਂ ਲੱਗਣਾ ਆ ਦੇਖੋ।
ਕੈਮਰਾ ਦੂਜਾ ਲੋਡ ਕਰੋ।
ਇਹ ਮੈਂ ਨਹੀਂ ਨਹੀਂ ਬਣੇ ਸੰਧਾਰਾ ਦੇਣਾ ਆਈ ਤੁਹਾਡਾ। ਲੈ ਤੁਸੀਂ ਇੰਨਾ ਕਰਦੇ ਹੋ ਤਾਂ ਦੇਖੋ ਠੀਕ ਲੱਗਦਾ, ਚੈੱਕ ਕਰ ਲਓ। ਹੁਣ ਆਪਾਂ ਬਦਲ ਕੇ ਲਿਆਵਾਂਗੇ, ਨਹੀਂ ਤਾਂ ਰੱਖਣੀ ਛੋਟੀ ਚੀਜ਼ ਨਹੀਂ ਹੁੰਦੀ ਹੈ ਨਾ ਭੈਣੇ।
ਹੁਣ ਆਪਾਂ ਚੱਲੇ ਆਂ ਘਰ ਨੂੰ ਵਾਪਸੀ। ਕਾਫੀ ਖੂਬਸੂਰਤ ਡਿਜ਼ਾਈਨ ਤਿਆਰ ਕੀਤਾ ਹੈ ਭਾਈ ਸਾਹਿਬ ਨੇ।
ਇੱਕ ਹੋਰ ਸੀ ਤੇ ਭੱਜ ਗਏ ਕਿੱਧਰ ਨੇ?
ਉਹ ਬਾਹਰ ਹੀ ਹੈ, ਰਹਿਣ ਦੋ। ਨਹੀਂ, ਰਹਿਣ ਦੋ ਜੀ।
ਆਲੇ ਉਹਦਾ ਫੜਾ ਦਿਓ।
ਬਾਹਰ ਆ, ਬਾਹਰ।
ਕਿੱਥੇ ਆ?
ਲੋ, ਬਾਰਿਸ਼ ਵੀ ਸ਼ੁਰੂ ਹੋ ਗਈ, ਹੁਣ ਆਪਾਂ ਵਾਪਸੀ ਘਰ ਨੂੰ ਚੱਲੇ ਆਂ।
ਫੱਲਾ ਫੱਲਾ ਪੁੱਤ, ਫੱਲਾ।
ਤੁਸੀਂ ਮਾਰਿਓ ਜੀ ਗੇੜਾ, ਆ ਜਿਓ ਜ਼ਰੂਰ। ਸੋ ਬਾਰਿਸ਼ ਵੀ ਬਾਹਰ ਆ ਚੁੱਕੀ ਆ, ਦੇਖੋ ਕਣੀਆਂ ਡਿੱਗ ਰਹੀਆਂ ਨੇ। ਮੌਸਮ ਵੀ ਕਾਫੀ ਬਦਲਵਾਜੀ ਹੋ ਚੁੱਕੀ ਆ।
ਆਪਣੇ ਇੱਕ ਲੱਖ ਨੱਬੇ ਗਜ ਨੂੰ ਰੇਟ ਆ, ਤੇ ਜਿਹੜੀ ਅੱਗੇ ਫੇਸ ਵਨ ਆ ਉਹਦਾ ਦਸ ਦਸ ਲੱਖ ਲਈ ਆ।
ਮੀਂਹ ਕਾਫੀ ਤੇਜ਼ ਆ ਚੁੱਕਿਆ ਵਾ ਤੇ ਅਸੀਂ ਸ਼ੈੱਡ ਦੇ ਵਿੱਚ ਥੱਲੇ ਖੜੇ ਆ।
ਦੇਖਾਂਗੇ ਜਦੋਂ ਮੈਂ ਜਾਣੇ ਵਾਲੇ ਆਏ।
ਹਟਣ ਦਾ ਨਾਂ ਨਹੀਂ ਲੈ ਰਿਹਾ ਤੇ ਹੁਣ ਅਸੀਂ ਚੱਲੇ ਆ ਤੇ ਤੇਜ਼ ਬਹੁਤ ਆ ਮੀਂਹ ਬਾਈ।
ਉੱਥੋਂ ਤੱਕ ਜਾਂਦੇ।
ਹੈਂ ਮਿਹਰ, ਮਿਹਰ ਮੀਂਹ ਦੇ ਵਿੱਚ ਭਿੱਜੇਗੀ ਅੱਜ ਹੈਂ। ਠੀਕ ਆ ਭਾਈ ਸਾਹਿਬ, ਹੁਣ ਆਇਓ ਤੁਸੀਂ ਜ਼ਰੂਰ।
ਕੋਈ ਨਹੀਂ, ਕੋਈ ਨਹੀਂ, ਜ਼ਰੂਰ ਆਵਾਂਗੇ।
ਬਾਰਿਸ਼ ਹੋ ਰਹੀ ਆ ਤੇ ਆਪਾਂ ਚੱਲੇ ਹਾਂ। ਆ ਜਾ ਗਲੰਦ, ਤੂੰ ਨਾਲ ਹੀ ਆ, ਬਾਅਦ ਚ ਫੜਾ ਦਾਂਗੇ। ਬੈਠੋ ਤੁਸੀਂ ਉੱਧਰਲੀ ਸਾਈਡ। ਮੀਂਹ ਕਾਫੀ ਆ ਗਿਆ ਤੇ ਭਾਈ ਸਾਹਿਬ ਨੇ ਛਤਰੀਆਂ ਦਿੱਤੀਆਂ ਸੀਗੀਆਂ, ਤੁਸੀਂ ਗੱਡੀ ਤੱਕ ਚਲੇ ਜਾਓ। ਸੋ ਗਾਈਜ਼, ਅੱਜ ਦੇ ਬਲੌਗ ਨੂੰ ਆਪਾਂ ਕਰਦੇ ਹਾਂ ਇੱਥੇ ਐਂਡ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਬਾਏ
ਬਾਏ ਬਾਏ।